ਤੋ ਵਿਆਸ ਨੇ ਕਿਹਾ, ਪੁੱਤਰ ਜਾ ਤੂੰ ਕਿਸੇ ਕੋਲ ਢੰਗ ਸਿੱਖ, ਕਿਸੇ ਕੋਲ ਤਰੀਕਾ ਸਿੱਖ, ਕਿਸੇ ਕੋਲ ਉਕਤੀ ਸਿੱਖ, ਕਿਸੇ ਕੋਲ ਯੁਕਤੀ ਸਿੱਖ। ਤੋ ਸੁਖਦੇਵ ਕਹਿਣ ਲਗਾ, ਬਾਪੂ ਹੋਰ ਕਿਸ ਕੋਲ ਸਿੱਖਾਂ? ਹਾਲਾਂਕਿ ਵਿਆਸ ਹਜ਼ਾਰਾਂ ਬੰਦਿਆਂ ਨੂੰ ਦੱਸਦਾ ਸੀ, ਉਹਦੀ ਸੰਗਤ ਕਰਦੇ ਸਨ, ਪਰ ਆਪਣੇ ਪੁੱਤਰ ਨੂੰ ਕਿਉਂ ਨਹੀਂ ਦੱਸਦਾ? ਮੈਂ ਇਤਨੀ ਅਰਜ਼ ਕਰਦੇ ਹਾਂ, ਸ਼ਰੀਕਾਚਾਰੀ ਵਿੱਚ ਵਿਸ਼ਵਾਸ ਨਹੀਂ ਬੱਝਦਾ, ਭਰੋਸਾ ਨਹੀਂ ਬੱਝਦਾ, ਜਿਸ ਤਰ੍ਹਾਂ ਡਾਕਟਰ ਆਪਣਾ ਇਲਾਜ ਨਹੀਂ ਕਰ ਸਕਦਾ। ਮੈਂ ਇੱਥੇ ਦੇਖਿਆ ਦਿੱਲੀ ਵਿੱਚ ਇੱਕ ਡਾਕਟਰ ਦੀ ਪਤਨੀ ਦਾ ਆਪਰੇਸ਼ਨ ਹੋਣਾ ਸੀ ਤੇ ਦੂਜਾ ਡਾਕਟਰ ਕਰ ਰਿਹਾ ਸੀ, ਤੇ ਆਖਿਰ ਮਿੱਤਰਾਚਾਰੀ ਕਰਕੇ ਇੱਕ ਦਿਨ ਮੈਂ ਪੁੱਛ ਲਿਆ, ਭੋਗਲ ਇੱਕ ਦੋ ਦਫਾ ਮੈਂ ਉਹਦੇ ਕੋਲ ਦਵਾਈ ਲੈਣ ਗਿਆ ਨਾਲ ਦੇ ਸਾਥੀਆਂ ਦੀ, ਤੇ ਮੈਂ ਆਖਿਆ ਸੁਣਿਆ ਤੁਸੀਂ ਨਹੀਂ ਆਪਰੇਸ਼ਨ ਕੀਤਾ ਤੇ ਇਹੀ ਆਪਰੇਸ਼ਨ ਤੁਸੀਂ ਕਰਦੇ ਹੋ ਸਾਰਿਆਂ ਦੇ, ਤੁਹਾਡੀ ਪਤਨੀ ਦਾ ਕਿਸੇ ਹੋਰ ਨੇ ਕੀਤਾ। ਕਹਿੰਦੇ ਕਿ ਗਿਆਨੀ ਜੀ ਤੁਹਾਡੇ ਅੱਗੋਂ ਹੁਣ ਕੀ ਹੱਥ ਖੋਲੀਏ, ਕਿਉਂਕਿ ਹੁਣ ਆਪਣੀ ਪਤਨੀ ਸੀ ਨਾ, ਤੇ ਕਿਧਰੇ ਲਾਪਰਵਾਹੀ ਹੋ ਜਾਂਦੀ, ਕਿਉਂਕਿ ਉੱਥੇ ਅਣਗਹਿਲੀ ਬਈ ਆਪਣਾ ਆਪਣੇ ਬੰਦਾ, ਜਿੱਥੇ ਜਿਤਨੀ ਨੇੜਤਾ ਹੋਵੇ ਉੱਥੇ ਉਤਨੀ ਅਣਗਹਿਲੀ ਆ ਜਾਂਦੀ। ਕਦੀ ਬਗੌਰ ਮੁਤਾਲਾ ਕਰ ਲੈਣਾ। ਉੱਥੋਂ ਮੈਂ ਅੰਦਾਜ਼ਾ ਲਾਇਆ ਦਾਰਸ਼ਨਿਕ ਵੀ ਹੈ, ਫਿਲਾਸਫਰ ਵੀ ਹੈ, ਇਹ ਮਨੋਵਿਗਿਆਨੀ ਵੀ ਹੈ, ਨਿਰਾ ਡਾਕਟਰ ਨਹੀਂ, ਇਹਨੇ ਮਨ ਦੀਆਂ ਰੁਚੀਆਂ ਨੂੰ ਪੜ੍ਹਿਆ। ਕਹਿੰਦੇ ਨੇ ਜਿਹੜਾ ਓਪਰਾ ਹੈ ਨਾ ਦੂਜਾ, ਉੱਥੇ ਤੇ ਅਸੀਂ ਪੂਰੇ ਸਾਵਧਾਨ ਹਾਂ, ਸੁਚੇਤ ਹਾਂ। ਹੁਣ ਇਹ ਆਪਣੀ ਰੋਜ਼ ਦਾ ਇਕੱਠ ਹੈ ਸਾਡਾ, ਤੇ ਰੰਚਕ ਮਾਤਰ ਵੀ ਕਿਧਰੇ ਅਣਗਹਿਲੀ ਆ ਜਾਏ ਤੇ ਗੱਲ ਗੜਬੜ ਹੋ ਜਾਣੀ ਸੀ। ਇਸ ਵਾਸਤੇ ਮੈਂ ਨਹੀਂ ਆਪਰੇਸ਼ਨ ਕੀਤਾ, ਅਣਗਹਿਲੀ ਆ ਜਾਣੀ ਸੀ, ਹੋ ਜਾਣੀ ਸੀ। ਤੋ ਖਿਮਾ ਕਰਨੀ, ਜਿੱਥੇ ਇਹ ਆਮ ਡਾਕਟਰ ਦੀ ਦੁਨੀਆ ਵਿੱਚ ਐਸਾ ਚੱਲਦਾ ਨਾ, ਧਾਰਮਿਕ ਦੁਨੀਆ 'ਚ ਵੀ ਐਸਾ ਚੱਲਦਾ। ਪਿਤਾ ਕਾਲੂ ਗੁਰੂ ਨਾਨਕ ਤੋਂ ਕੋਈ ਲਾਭ ਨਹੀਂ ਉਠਾ ਸਕੇ, ਉਹ ਨਹੀਂ ਆਪਰੇਸ਼ਨ ਕਰ ਸਕੇ। ਔਰ ਇਸੇ ਤਰੀਕੇ ਨਾਲ ਕੰਸ ਨਹੀਂ ਲਾਭ ਉਠਾ ਸਕੇ ਸ੍ਰੀ ਕ੍ਰਿਸ਼ਨ ਤੋਂ। ਤ੍ਰਿਪਤਾ ਰੋਂਦੀ ਰਹੀ, ਕਹਿੰਦੀ ਰਹੀ ਪੁੱਤਰ ਸੁਦਾਈ ਹੈ, ਸੁਦਾਈ ਹੈ। ਵਿਆਸ ਤੋਂ ਸਾਰਾ ਜਗਤ ਲਾਭ ਉਠਾਉਂਦਾ, ਸੁਖਦੇਵ ਨਹੀਂ ਉਠਾ ਸਕੇ, ਪੁੱਤਰ ਨਹੀਂ ਉਠਾ ਸਕੇ। ਬਹੁਤ ਨੇੜਤਾ ਜਿਹੜੀ ਹੈ ਨਾ, ਕਈ ਦਫਾ ਗੱਲ ਨਹੀਂ ਬਣਨ ਦਿੰਦੀ। ਉਸ ਨੇੜਤਾ ਦੇ ਤਰ੍ਹਾਂ ਤਰ੍ਹਾਂ ਦੇ ਖਿਆਲ ਸਾਹਮਣੇ ਬਾਧਾ ਬਣ ਜਾਂਦੇ ਨੇ। ਪੁੱਤਰ ਹੈ, ਬਈ ਪਿਓ ਹੈ ਜਾਂ ਭਰਾ ਹੈ, ਪਤਨੀ ਹੈ, ਇਹ ਸੰਬੰਧ ਹੀ ਐਸੇ ਦੀਵਾਰ ਦੀ ਤਰ੍ਹਾਂ ਖੜੇ ਹੋ ਜਾਂਦੇ ਨੇ, ਕੁਝ ਗੱਲ ਨਹੀਂ ਬਣਨ ਦਿੰਦੇ। ਔਰ ਜਿਨ੍ਹਾਂ ਨੇ ਕਦੀ ਇਸ ਢੰਗ ਦਾ ਸਿਲਸਿਲਾ ਨੇੜਿਓਂ ਦੇਖਿਆ, ਉਹਨਾਂ ਨੇ ਜ਼ਰੂਰ ਮਹਿਸੂਸ ਕੀਤਾ ਹੋਵੇਗਾ। ਤੋ ਸੁਖਦੇਵ ਪੁੱਛਦਾ ਹੈ ਬਾਪੂ ਤੋਂ, ਫਿਰ ਮੈਂ ਕਿੱਥੇ ਜਾਵਾਂ? ਵੀ ਜਨਕ ਕੋਲ ਜਾ, ਜਨਕ ਤੈਨੂੰ ਦੱਸੇਗਾ। ਸੁਖਦੇਵ ਕਹਿੰਦਾ ਜਨਕ ਉਹ ਰਾਜਾ ਜਿਹਦਾ ਸੋਨੇ ਦਾ ਸਿੰਘਾਸਣ ਹੈ, ਔਰ ਸੁਣਿਆ ਸੋਨੇ ਦੇ ਭਾਂਡੇ 'ਚ ਹੀ ਰੋਟੀ ਖਾਂਦਾ, ਔਰ ਸੁਣਿਆ ਕਦੀ ਕਦੀ ਨਿਰਤ ਵੀ ਵੇਖ ਲੈਂਦਾ।
ਐਸਾ ਪੁਰਸ਼ ਉਹ ਮੈਨੂੰ ਢੰਗ ਦੱਸੇਗਾ ਨਾਮ ਜਪਣ ਦਾ, ਸੁਰਤ ਜੋੜਨ ਦਾ। ਵਿਆਸ ਕਹਿਣ ਲੱਗੇ, ਹਾਂ ਉਹੀ ਤੈਨੂੰ ਦੱਸੇ, ਤੂੰ ਜਾ। ਹੁਣ ਚਲਾ ਗਿਆ, ਇਹਨੇ ਰਸਤੇ 'ਚ ਨਦੀ ਤੇ ਇਸ਼ਨਾਨ ਕੀਤਾ। ਹੁਣ ਚੂੰਕਿ ਹੁਣ ਗੁਰੂ ਭਾਵਨਾ ਨਾਲ ਜਾ ਰਹੇ ਹਾਂ, ਪਿਓ ਜੋ ਭੇਜ ਰਿਹਾ ਵੀ ਗੁਰੂ ਹੈ ਤੇਰਾ, ਜਾ ਉਹਨੂੰ ਗੁਰੂ ਬਣਾ। ਤਾਂ ਹੁਣ ਗੁਰੂ ਕੋਲ ਜਾਣਾ ਹੈ, ਤਾਂ ਫਿਰ ਉਹਨੇ ਨਦੀ 'ਚ ਰਸਤੇ 'ਚ ਇਸ਼ਨਾਨ ਕੀਤਾ, ਪਵਿੱਤਰ ਭਾਵਨਾ ਨਾਲ, ਪਵਿੱਤਰ ਤਨ ਨਾਲ ਜਾਣਾ। ਜਿਉਂ ਪਹੁੰਚਿਆ ਨਾ ਮਹਿਲਾਂ ਦੇ ਦੁਆਰ ਤੇ, ਤੇ ਜਿਹੜਾ ਸੰਤਰੀ ਖੜਾ ਸੀ ਪਹਿਰੇਦਾਰ, ਉਹਨੇ ਪਹਿਚਾਣ ਲਿਆ ਵੀ ਵਿਆਸ ਦਾ ਪੁੱਤਰ ਹੈ, ਸੁਖਦੇਵ ਹੈ, ਵਕਤ ਦਾ ਵੱਡਾ ਰਿਸ਼ੀ ਹੈ। ਉਹਨੇ ਸਨਮਾਨ ਕੀਤਾ, ਪ੍ਰਣਾਮ ਕੀਤਾ। ਤੇ ਸੁਖਦੇਵ ਪੁੱਛਦਾ ਦਵਾਰਪਾਲ ਤੋਂ, ਜਨਕ ਕਿੱਥੇ ਹੈ? ਤੇ ਦਵਾਰਪਾਲ ਕਹਿੰਦਾ ਰਸੋਈ ਦੇ ਚ ਨੇ ਭੋਜਨ ਛਕਦੇ ਪਏ। ਤੂੰ ਇਸ਼ਨਾਨ ਕਰਕੇ ਆਇਆ ਸੀ ਨਾ, ਤੇ ਗਿੱਲੀ ਲੰਗੋਟੀ ਉਹਨੇ ਉੱਥੇ ਦੁਆਰ ਤੇ ਰੱਖ ਦਿੱਤੀ, ਉਹ ਤੂੰਬੜੀ ਤੇ ਸੋਟੀ ਵੀ ਰੱਖ ਦਿੱਤੀ ਤੇ ਅੰਦਰ ਚਲਾ ਗਿਆ। ਤੇ ਜਿਉਂ ਜਾਂਦਾ ਰਸੋਈ ਦੇ ਵਿੱਚ ਕੀ ਦੇਖਦਾ ਹੈ? ਸੋਨੇ ਦੇ ਬਰਤਨ ਤੇ ਹਜ਼ਾਰਾਂ ਤਰ੍ਹਾਂ ਦੇ ਸਿਲਸਿਲੇ ਉਸ ਰਸੋਈ ਦੇ ਵਿੱਚ। ਰੌਣਕ ਦੇਖ ਕੇ ਹੀ ਦੰਗ ਰਹਿ ਗਿਆ। ਪਹਿਲੇ ਤੇ ਇਹ ਰਸੋਈ ਹੈ ਕਿ ਰਸੋਈ ਪੂਰਾ ਮਹਿਲ ਹੈ? ਪਹਿਲੇ ਤੇ ਇੱਥੇ ਹੀ ਦੰਗ ਰਹਿ ਗਿਆ। ਫਿਰ ਤਰ੍ਹਾਂ ਤਰ੍ਹਾਂ ਦੇ ਪਕਵਾਨ ਜਨਕ ਦੇ ਅੱਗੋਂ। ਤੇ ਸੁਖਦੇਵ ਕਹਿੰਦਾ ਸੁੱਕੀ ਰੋਟੀ ਖਾ ਕੇ ਮਨ ਵਿੱਚ ਵਿਕਾਰ ਪੈਦਾ ਹੋ ਜਾਂਦੇ ਨੇ, ਇਹ ਤਰ੍ਹਾਂ ਤਰ੍ਹਾਂ ਦੇ ਪਕਵਾਨ ਛਕਣ ਵਾਲਾ ਬੰਦਾ ਕੀ ਖਾਕ ਨਾਮ ਜਪਦਾ ਹੋਵੇਗਾ? ਪਿਓ ਨੇ ਗਲਤ ਥਾਂ ਤੇ ਭੇਜ ਦਿੱਤਾ, ਬਹੁਤ ਗਲਤ ਥਾਂ ਤੇ। ਬੈਠ ਗਿਆ, ਪਰ ਅੰਦਰ ਸ਼ਰਧਾ ਨਹੀਂ ਬੱਝੀ। ਉੱਠ ਖੜਾ ਹੋਇਆ, ਤੇ ਜਿਉਂ ਉੱਠ ਖੜਾ ਹੋਇਆ ਤੇ ਜਨਕ ਰੋਕਦਾ ਵੀ ਰਿਸ਼ੀ ਜੀ ਆਇਓ ਤੇ ਚੱਲ ਪਏ, ਕੋਈ ਰੱਬ ਦੀ ਗੱਲ ਕਰੋ, ਪਰਮਾਤਮਾ ਦੀ ਗੱਲ ਕਰੀਏ, ਚਰਚਾ ਕਰੀਏ। ਤੇ ਸੁਖਦੇਵ ਨੇ ਸਿੱਧਾ ਹੀ ਕਹਿ ਦਿੱਤਾ, ਰੱਬ ਦੀ ਗੱਲ ਆਉਂਦੀ ਹੈ ਰੱਬ ਦੇ ਪਿਆਰਿਆਂ ਨਾਲ, ਤੇਰੇ ਵਰਗੇ ਮਾਇਆ ਧਾਰੀਆਂ ਨਾਲ ਨਹੀਂ। ਤੂੰ ਰੋਟੀ ਵੀ ਸੋਨੇ ਦੇ ਭਾਂਡਿਆਂ 'ਚ ਖਾਂਦਾ ਤੇ ਛੱਤੀ ਪ੍ਰਕਾਰ ਦੇ ਭੋਜਨ ਛਕਦਾ, ਕੀ ਖਾਕ ਨਾਮ ਜਪਦਾ ਹੋਵੇਂਗਾ? ਮੇਰਾ ਬਾਪੂ ਭੋਲਾ ਹੀ ਹੈ, ਬਿਲਕੁਲ ਤੇਰੇ ਕੋਲ ਭੇਜ ਛੱਡਿਆ। ਉਸ ਵਕਤ ਜਨਕ ਨੇ ਕਿਹਾ ਵੀ ਮੈਂ ਇਹ ਆਖਿਆ ਕੋਈ ਬੈਠੀ ਹੈ ਰੱਬ ਦੀ ਚਰਚਾ ਕਰੇ, ਮੈਂ ਨਾਮ ਜਪਦਾ ਜਾਂ ਨਹੀਂ ਜਪਦਾ, ਮੈਂ ਇਸ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕੀਤਾ, ਵੀ ਰੱਬ ਦੀ ਚਰਚਾ ਕਰੀਏ, ਪ੍ਰਮਾਤਮਾ ਦੀ ਗੱਲ ਕਰੀਏ, ਆ ਬੈਠ। ਤੇ ਸੁਖਦੇਵ ਕਹਿੰਦਾ ਤੇਰੇ ਕੋਲ ਕੀ ਪ੍ਰਮਾਤਮਾ ਦੀ ਗੱਲ ਸੁਣਨੀ, ਤੂੰ ਇੰਨਾ ਮਾਇਆਧਾਰੀ। ਤੇ ਜਨਕ ਕਹਿਣ ਲੱਗੇ ਚਲੋ ਨਹੀਂ ਸੁਣਨੀ ਤੇ ਕਮ ਸੇ ਕਮ ਸੁਣਾਈ, ਤੂੰ ਸੁਣਾ, ਫਿਰ ਤੇਰੇ ਕੋਲ ਸੁਣਦੇ, ਤੂੰ ਸੁਣਾ। ਜੇ ਮੇਰੇ ਕੋਲ ਸੁਣਨ ਵਿੱਚ ਤੈਨੂੰ ਇਨਕਾਰ ਹੈ, ਇਤਰਾਜ਼ ਹੈ, ਤਾਂ ਮੈਨੂੰ ਕੋਈ ਇਤਰਾਜ਼ ਨਹੀਂ, ਤੂੰ ਸੁਣਾ, ਸ਼ਾਇਦ ਮੇਰੀ ਕੋਈ ਗੱਲ ਬਣੇ। ਬੜੀ ਨਿਰਮਾਣਤਾ, ਬੜੀ ਗਰੀਬੀ। ਸੁਖਦੇਵ ਬੈਠ ਤੇ ਗਿਆ, ਹੁਣ ਗੱਲ ਨਾ ਫੁਰੇ ਉਹਨੂੰ ਕੋਈ। ਇਤਨੇ ਚ ਕੀ ਹੋਇਆ, ਜਿਹੜਾ ਸੰਤਰੀ ਸੀ ਨਾ ਦਵਾਰਪਾਲ, ਉਹ ਭੱਜਿਆ ਹੋਇਆ ਆਇਆ ਤੇ ਕਹਿੰਦਾ ਰਾਜਨ ਮਹਿਲਾਂ ਨੂੰ ਅੱਗ ਲੱਗ ਗਈ।
ਤੋਂ ਰਾਜੇ ਨੇ ਕਿਹਾ, ਅੱਛਾ ਤੂੰ ਜਾ, ਅਸੀਂ ਰਿਸ਼ੀ ਨਾਲ ਥੋੜ੍ਹੀ ਜਿਹੀ ਚਰਚਾ ਕਰਨੀ ਹੈ। ਤੇ ਸੁਖਦੇਵ ਤੇ ਦੰਗ ਰਹਿ ਗਿਆ, ਬਹਿ ਅੱਗ ਲੱਗੀ ਹੈ ਤੇ ਇਹਦਾ ਚਿਹਰਾ ਉਸੇ ਤਰੀਕੇ ਨਾਲ, ਕੋਈ ਫਰਕ ਨਹੀਂ ਪਿਆ। ਤੇ ਜਨਕ ਕਹਿੰਦਾ, ਅੱਛਾ ਸੁਖਦੇਵ ਫਿਰ ਕਰ ਕੋਈ ਗੱਲ ਪਰਮਾਤਮਾ ਦੀ। ਉਹ ਦੁਆਰ ਪਾਰ ਫਿਰ ਭੱਜਿਆ ਹੋਇਆ ਆਇਆ ਤੇ ਕਹਿੰਦਾ, ਰਾਜਨ ਉਹ ਅੱਗ ਵੱਧ ਗਈ ਹੈ, ਅੱਧਾ ਮਹਿਲ ਉਸ ਦੀ ਲਪੇਟ ਦੇ ਚ ਆ ਗਿਆ। ਜਨਕ ਕਹਿੰਦੇ ਨੇ, ਕੋਈ ਨਹੀਂ, ਇੱਕ ਰਿਸ਼ੀ ਦਾ ਪੁੱਤਰ ਔਰ ਰਿਸ਼ੀ ਦੇ ਰੂਪ ਵਿੱਚ ਮੇਰੇ ਕੋਲ ਬੈਠਾ, ਕੋਈ ਗੱਲ ਨਹੀਂ। ਜਦ ਇੰਨੇ ਵੱਡੇ ਇੱਕ ਰਿਸ਼ੀ ਦਾ ਪੁੱਤਰ ਤੇ ਪੁੱਤਰ ਵੀ ਰਿਸ਼ੀ ਹੋਵੇ, ਉਹ ਮੇਰੇ ਕੋਲ ਬੈਠਾ ਹੋਵੇ ਤੇ ਇਹਨੂੰ ਛੱਡ ਕੇ ਮੈਂ ਅੱਗ ਦਾ ਸਵਾਗਤ ਕਰਨ ਵਾਸਤੇ ਨਹੀਂ ਜਾ ਸਕਦਾ। ਇਹ ਮਹਾਨ ਮਨੁੱਖ ਬੈਠਾ, ਬੜਾ ਮਹਾਨ ਮਨੁੱਖ ਬੈਠਾ। ਪਰ ਉਸ ਦਵਾਰਪਾਲ ਨੇ ਕਹਿ ਦਿੱਤਾ, ਰਾਜਨ ਅੱਗ ਤੇ ਬਹੁਤ ਵੱਧ ਗਈ ਹੈ, ਜਿੱਥੇ ਮੈਂ ਖੜਾ ਪਹਿਰਾ ਦੇ ਰਿਹਾ ਉਸ ਪਾਸੇ ਵੀ ਲਪਟਾਂ ਉਹਦੀਆਂ ਆਉਣ ਲੱਗ ਪਈਆਂ। ਤੇ ਸੁਖਦੇਵ ਕਹਿੰਦਾ, ਉਸ ਪਾਸੇ ਵੀ ਲਪਟਾਂ ਆਉਣ ਲੱਗ ਪਈਆਂ, ਭੱਜ ਪਿਆ। ਤੇ ਜਨਕ ਕਹਿੰਦੇ ਨੇ, ਕਿਉਂ ਭੱਜੇ ਰਿਸ਼ੀ ਜੀ, ਭੱਜੇ ਕਿਉਂ ਜਾਂਦੇ ਹੋ? ਆਖਣ ਲੱਗਾ, ਤੂੰ ਤੇ ਰਾਜਾ ਹੈ ਨਾ, ਤੇ ਮੇਰੇ ਕੋਲ ਤੇ ਇੱਕੋ ਹੀ ਲੰਗੋਟੀ ਉੱਥੇ ਮੈਂ ਛੱਡ ਆਇਆ, ਕਿਧਰੇ ਜਲ ਗਈ ਤੇ ਫਿਰ ਇੱਕੋ ਹੀ ਤੂੰਬੜੀ ਹੈ। ਤੇ ਉਸ ਵਕਤ ਜਨਕ ਕਹਿੰਦੇ ਨੇ, ਗੱਲ ਸੁਣ, ਮਾਇਆਧਾਰੀ ਕੌਣ ਹੈ, ਬਸ ਇਹਦਾ ਫੈਸਲਾ ਹੁਣ ਤੂੰ ਕਰ। ਜਿਸ ਦੇ ਇੰਨੇ ਮਹਿਲ ਜਲ ਰਹੇ ਹੋ ਉਹਨੂੰ ਭਾਜੜ ਨਹੀਂ ਪਈ, ਤੇ ਜਿਹਦੀ ਲੰਗੋਟੀ ਅਜੇ ਸੜੀ ਵੀ ਨਹੀਂ, ਭਾਜੜਾਂ ਪਹਿਲੇ ਹੀ ਪੈ ਗਈ। ਅੰਦਾਜ਼ਾ ਲਗਾ ਕੌਣ ਫਸਿਆ ਹੋਇਆ। ਤੂੰ ਜਿਤਨਾ ਇਸ ਲੰਗੋਟੀ 'ਚ ਫਸਿਆ ਹੋਇਆ ਹੈ, ਇਤਨਾ ਵੀ ਮੈਂ ਇਸ ਮਹਿਲਾਂ 'ਚ ਨਹੀਂ ਫਸਿਆ ਹੋਇਆ। ਅੰਦਾਜ਼ਾ ਲਾ। ਔਰ ਇਹ ਲੰਗੋਟੀ ਤੇਰੀ ਮੇਰੇ ਮਹਿਲਾਂ ਨਾਲੋਂ ਜ਼ਿਆਦਾ ਕੀਮਤੀ ਹੈ। ਐ ਰਿਸ਼ੀ, ਥੋੜ੍ਹੀ ਜਿਹੀ ਵਿਚਾਰ ਕਰ, ਤੇਰੀ ਇਹ ਲੰਗੋਟੀ ਮੇਰੇ ਸੋਨੇ ਦੇ ਭਾਂਡਿਆਂ ਨਾਲੋਂ ਜ਼ਿਆਦਾ ਕੀਮਤੀ ਹੈ। ਕਿਉਂ ਕਿ ਜਲਦੇ ਹੋਏ ਸੋਨੇ ਨੇ, ਮਹਿਲਾਂ ਨੇ ਮੈਨੂੰ ਨਹੀਂ ਭਾਜੜਾਂ ਪਾਈਆਂ, ਲੰਗੋਟੀ ਨੇ ਤੈਨੂੰ ਭਾਜੜ ਪਾ ਦਿੱਤੀ। ਮਹਿਲ ਮੇਰਾ ਅੱਧਾ ਜਲ ਗਿਆ, ਭਾਜੜ ਨਹੀਂ ਪਈ, ਲੰਗੋਟੀ ਤੇਰੀ ਜਲੀ ਨਹੀਂ ਤਾਂ ਵੀ ਭਾਜੜ ਤੈਨੂੰ ਪੈ ਗਈ ਹੈ। ਤੇ ਰਿਸ਼ੀ ਤੂੰ ਖੁਦ ਸੋਚ ਲੈ ਲੰਗੋਟੀ ਤੇਰੀ ਕਿੰਨੀ ਕੀਮਤੀ ਹੈ। ਤੂੰ ਸੋਚਿਆ ਹੀ ਨਹੀਂ ਜ਼ਰਾ, ਵਿਚਾਰਿਆ ਹੀ ਨਹੀਂ। ਅੱਖ ਖੁੱਲੀ ਸੁਖਦੇਵ ਦੀ, ਹਾਂ ਇਹਦੇ ਮਹਿਲਾਂ ਨਾਲੋਂ ਇਹ ਲੰਗੋਟੀ ਬਹੁਤ ਕੀਮਤੀ ਹੈ। ਕਿਉਂ ਕਿ ਮਹਿਲਾਂ ਦੀ ਵੀ ਇਸ ਨੂੰ ਇਤਨੀ ਪਕੜ ਨਹੀਂ ਜਿਤਨੀ ਪਕੜ ਮੈਨੂੰ ਇਸ ਲੰਗੋਟੀ ਦੀ ਹੈ। ਔਰ ਇਹ ਲੰਗੋਟੀ ਦੀ ਇਤਨੀ ਪਕੜ ਜਦ ਮੇਰੀ ਸੁਰਤ ਦੇ ਚ ਹੈ ਤੇ ਮੇਰੀ ਸੁਰਤ ਨਾਮ ਨਾਲ ਕਿਸ ਤਰ੍ਹਾਂ ਜੁੜੇ, ਨਿੱਕੀ ਜਿਹੀਆਂ ਗੱਲ ਦੇ ਵਿੱਚ ਜਨਕ ਨੇ ਸਮਝਾ ਦਿੱਤਾ।
ਤੂੰ ਤੇ ਫਸਿਆ ਹੋਇਆ, ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਤੈਨੂੰ ਰੋਕਿਆ, ਮੈਨੂੰ ਵੱਡੀਆਂ ਚੀਜ਼ਾਂ ਨੇ ਵੀ ਨਹੀਂ ਰੋਕਿਆ। ਗੱਲ ਸਿਰਫ ਇੰਨੀ ਹੈ। ਸੁਰਤ ਜਿਹੜੀ ਹੈ ਨਾ, ਬਹੁਤ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਸਾਨੂੰ ਰੋਕ ਰੱਖਿਆ, ਵੱਡੀਆਂ ਦੀ ਤੇ ਗੱਲ ਛੱਡੋ। ਦਰਿਆਵਾਂ ਦੇ ਵਹਿਣ ਕਈ ਦਫਾ ਚਟਾਨਾਂ ਕਰਕੇ ਰੁਕਦੇ ਨੇ, ਕੰਕਰਾਂ ਕਰਕੇ ਨਹੀਂ, ਪਰ ਸਾਡੀ ਸੁਰਤ ਦਾ ਵੇਗ ਤੇ ਨਿੱਕੇ ਨਿੱਕੇ ਪੱਥਰਾਂ ਨੇ ਰੋਕ ਰੱਖਿਆ। ਬਿਲਕੁਲ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ। ਕਦੀ ਬਗੌਰ ਮੁਤਾਲਾ ਕਰਕੇ ਵੇਖਣਾ, ਨਾਮ ਨਾਲ ਸੁਰਤ ਨਹੀਂ ਪਈ ਜੁੜਦੀ, ਅੱਗੋਂ ਪਹਾੜ ਨਹੀਂ, ਨਿੱਕੀਆਂ ਨਿੱਕੀਆਂ ਚੀਜ਼ਾਂ। ਉਹ ਸੁਖਦੇਵ ਦੀ ਲੰਗੋਟੀ ਤੋਂ ਜ਼ਿਆਦਾ ਨਹੀਂ ਹੋਣਗੀਆਂ, ਬਸ ਉਹ ਨਹੀਂ ਹੈ। ਕੋਈ ਨਹੀਂ ਸੁਰਤ ਨੂੰ ਅਗਾਂਹ ਜਾਣ ਦਿੰਦੀਆਂ, ਕੋਈ ਨਹੀਂ ਸੁਰਤ ਨੂੰ ਜੁੜਨ ਦਿੰਦੀਆਂ। ਤਾਂ ਫਿਰ ਰੋ ਪਿਆ ਸੁਖਦੇਵ, ਕਹਿੰਦਾ ਰਾਜਨ, ਮੈਂ ਤੁਹਾਨੂੰ ਆਉਂਦਿਆਂ ਵੀ ਰਾਜਨ ਕਿਹਾ ਤੇ ਹੁਣ ਵੀ, ਪਰ ਹੁਣ ਮੈਂ ਤੁਹਾਨੂੰ ਗੁਰੂ ਕਹਿੰਦਾ, ਮੈਨੂੰ ਸਿੱਖਿਆ ਦੀਕਸ਼ਾ ਦਿਓਗੇ? ਜਨਕ ਕਹਿੰਦਾ ਹਾਂ, ਜਦੋਂ ਯੋਗ ਹੋਵੇਗਾ, ਅਜੇ ਨਹੀਂ ਤੂੰ ਯੋਗ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਇਸ਼ਾਰਾ ਮਿਲਦਾ ਹੈ ਕਿ ਝੂਠਨ ਝੂਠ ਭਰੀ ਸਿਰ ਊਪਰ, ਖਿਨ ਮਨੁਆ ਤਿਲ ਨਾ ਡੁਲਾਵੋ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਿਖਿਆ, ਯੋਗ ਹੋਵੇਗਾ। ਤੋ ਸੁਖਦੇਵ ਨੂੰ ਮਹਿਸੂਸ ਹੋਇਆ ਹੰਕਾਰੀ ਹਾਂ, ਰਿਸ਼ੀ ਹੋਣ ਦਾ ਮਾਣ ਹੈ, ਪਿਓ ਮੇਰਾ ਰਿਸ਼ੀ ਹੈ, ਹੰਕਾਰ ਹੈ। ਰਸੋਈ ਦਾ ਜਿਹੜਾ ਪਿਛੋਕੜ ਸੀ ਨਾ, ਪਿਛਵਾੜ, ਉੱਥੇ ਜਾ ਬੈਠਾ। ਤੇ ਜਨਕ ਦੇ ਘਰੋਂ ਸੈਂਕੜੇ ਸਾਧੂ ਸੰਤ ਰੋਜ਼ ਭੋਜਨ ਛਕਦੇ ਸਨ, ਤੇ ਭੋਜਨ ਛਕਾਉਣ ਦਾ ਤਰੀਕਾ ਇਹ ਸੀ ਪਤਲਾਂ ਦੇ ਵਿੱਚ। ਤੁਹਾਨੂੰ ਹਿੰਦੁਸਤਾਨ ਵਿੱਚ ਕਦੀ ਕਦੀ ਬੜੇ ਬੜੇ ਭੰਡਾਰਿਆਂ ਦੇ ਦੇਖਣ ਨੂੰ ਮਿਲਣਗੇ, ਪਤਲਾਂ ਦੀਆਂ ਥਾਲੀਆਂ ਬਣਾਉਂਦੀਆਂ ਨੇ, ਪਤਲਾਂ ਦੀ ਕੌਲੇ ਬਣਾਉਂਦੇ ਨੇ। ਅੱਜ ਵੀ ਹੈ ਬੜੇ ਬੜੇ ਮੰਦਰਾਂ 'ਚ, ਜਿੱਥੇ ਲੱਖ ਲੱਖ ਪੰਜਾਹ ਪੰਜਾਹ ਹਜ਼ਾਰ ਬੰਦਾ ਭੋਜਨ ਛਕੇ, ਫਿਰ ਇਹੀ ਕਰਨਾ ਪੈਂਦਾ। ਚਾਰ ਸੌ ਸਾਲਾ ਜਦ ਗੁਰਪੁਰਬ ਸੀ ਸ੍ਰੀ ਅੰਮ੍ਰਿਤਸਰ ਸਾਹਿਬ ਦਾ, ਜਯੰਤੀ ਮਨਾਈ ਗਈ, ਸਮਾਪਤੀ ਕਰਦੇ ਹਾਂ। ਤਾਂ ਹੁਣ ਬਾਈ ਲੱਖ ਬੰਦਾ ਅੰਮ੍ਰਿਤਸਰ ਪਹੁੰਚਿਆ, ਫਿਰ ਇਹਨਾਂ ਪਤਲਾਂ ਨਾਲ ਕੰਮ ਚਲਾਇਆ। ਹੁਣ ਬਾਈ ਲੱਖ ਵਾਸਤੇ ਬਾਈ ਲੱਖ ਭਾਂਡੇ, ਤੋਂ ਪਤਲਾਂ ਨਾਲ ਕੰਮ ਚਲਾਇਆ ਗਿਆ, ਛੇਤੀ ਗੱਲ ਬਣ ਜਾਂਦੀ। ਤੋ ਜਨਕ ਦੇ ਘਰ ਲੰਗਰ ਹੁੰਦਾ ਸੀ ਰੋਜ਼, ਸਾਧੂ ਸੰਤਾਂ ਤੋਂ ਪਤਲਾਂ ਨਾਲ ਕੰਮ ਚਲਾਉਂਦਾ ਸੀ। ਰਸੋਈ ਦੇ ਪਿੱਛੇ ਜਾ ਬੈਠਾ, ਜਾਪ ਉਸਨੇ ਆਰੰਭ ਕਰ ਦਿੱਤਾ। ਉਹ ਝੂਠ ਉਸਦੇ ਉੱਤੇ ਸੁੱਟੀ ਜਾਂਦੀ ਰਹੀ। ਝੂਠਨ ਝੂਠ ਭਰੀ ਸਿਰ ਉੱਪਰ, ਖਿਨ ਮਨੁਆ ਤਿਲ ਨਾ ਡੁਲਾਵੇਂ। ਇੰਨਾ ਨਿਰਮਾਣ ਹੋ ਗਿਆ। ਪਹਿਲੇ ਨਿੱਕੀ ਜਿਹੀਆਂ ਗੱਲ ਤੇ ਅੱਗ ਬਗੋਲਾ ਹੋ ਜਾਂਦਾ ਸੀ, ਪਰ ਅੱਜ ਕੋਈ ਝੂਠ ਉੱਪਰ ਸੁੱਟਦਾ ਪਿਆ ਤਾਂ ਵੀ ਚੁੱਪ, ਠੀਕ ਹੈ, ਕੋਈ ਗੱਲ ਨਹੀਂ। ਝੂਠ ਆਖਰ ਜਨਕ ਦੀ ਰਸੋਈ ਦੀ ਹੈ, ਝੂਠ ਆਖਰ ਜਨਕ ਦੇ ਮਹਿਲਾਂ ਦੀ ਹੈ ਨਾ, ਉਸ ਪੁਰਸ਼ ਦੇ ਮਹਿਲਾਂ ਦੀ ਹੈ ਜਿਸ ਦੇ ਅੰਦਰ ਮਹਿਲਾਂ ਦੀ ਵੀ ਪਕੜ ਨਹੀਂ, ਔਰ ਉਸ ਬੰਦੇ ਤੇ ਝੂਠ ਪੈਣੀ ਚਾਹੀਦੀ ਹੈ ਜਿਹਨੂੰ ਲੰਗੋਟੀ ਦੀ ਵੀ ਇਤਨੀ ਪਕੜ ਹੈ। ਸ਼ਰਮਸਾਰ ਸੀ। ਕਹਿੰਦੇ ਨੇ ਪਤਲਾਂ ਦੇ ਥੱਲੇ ਦੱਬ ਗਿਆ, ਪਤਲਾਂ ਦਾ ਢੇਰ ਇਤਨਾ ਉੱਚਾ ਹੋ ਗਿਆ, ਉਹ ਵਿੱਚੇ ਹੀ ਦੱਬ ਕੇ ਰਹਿ ਗਿਆ।
ਤੇ ਜਾਪ ਆਰੰਭ। ਜਦ ਢੇਰ ਬਹੁਤ ਹੋਇਆ ਤੇ ਪੱਤੇ ਚੁੱਕੇ ਜਾਂਦੇ ਹੁੰਦੇ ਸਨ। ਅੱਜ ਜਦ ਸਫਾਈ ਕਰਨ ਵਾਲੇ ਪੱਤਿਆਂ ਨੂੰ ਚੁੱਕਣ ਆਏ ਨੇ ਤੇ ਜਨਕ ਵੀ ਉੱਥੇ ਖੜੇ ਤੇ ਕਹਿੰਦੇ, ਢੰਗ ਨਾਲ ਪੱਤੇ ਚੁੱਕਣਾ, ਇਹਨਾਂ ਪੱਤਿਆਂ ਦੇ ਥੱਲੇ ਕੋਈ ਮਹਾਰਿਸ਼ੀ ਬੈਠਾ। ਇਹਨਾਂ ਝੂਠੇ ਪਤਲਾਂ ਦੇ ਨਾਲ ਇੱਕ ਐਸਾ ਪੁਰਸ਼ ਪਵਿੱਤਰ ਹੋ ਗਿਆ ਜੋ ਦੇਖ ਕੇ ਵੀ ਹੈਰਾਨਗੀ ਹੁੰਦੀ ਹੈ। ਇਹਦੇ ਉੱਪਰ ਪਈ ਹੈ ਝੂਠ, ਪਰ ਗਜ਼ਬ ਦੀ ਗੱਲ ਹੈ, ਮਨ ਦੇ ਉੱਤੇ ਜਿੰਨੀ ਝੂਠ ਪਈ ਸੀ ਸਾਰੀ ਧੁਲ ਗਈ। ਬੜਾ ਪਵਿੱਤਰ ਮਨੁੱਖ ਬੈਠਾ ਹੈ ਇਹਨਾਂ ਝੂਠੇ ਪਤਲਾਂ ਦੇ ਥੱਲੇ। ਇਸ ਝੂਠ ਦੇ ਥੱਲੇ ਇੱਕ ਮਹਾਨ ਆਤਮਾ ਬੈਠੀ ਹੈ। ਢੰਗ ਨਾਲ ਪੱਤਲ ਚੁੱਕਣੇ, ਖਰਾਸ਼ ਨਾ ਪਹੁੰਚੇ, ਚੋਟ ਨਾ ਲੱਗੇ। ਪੱਤੇ ਸਹਿਜੇ ਸਹਿਜੇ ਹਟਾਏ ਗਏ। ਥੱਲੇ ਸਮਾਧੀ 'ਚ ਬੈਠਾ ਸੀ, ਲੀਨ ਬੈਠਾ ਸੀ। ਜਨਕ ਨੇ ਉਠਾ ਕੇ ਗਲ ਨਾਲ ਲਾਇਆ, ਆਖਿਆ, ਹਾਂ, ਜਦ ਹੁਣ ਤੈਨੂੰ ਲੰਗੋਟੀ ਦੀ ਪਕੜ ਨਹੀਂ ਰਹੀ, ਹੁਣ ਤੈਨੂੰ ਮਹਿਲਾਂ ਦੀ ਵੀ ਪਕੜ ਨਹੀਂ, ਔਰ ਹੁਣ ਤੂੰ ਜੀਵਨ ਮੁਕਤ ਹੈ। ਹੁਣ ਤੈਨੂੰ ਸੰਸਾਰ ਦੀ ਕੋਈ ਚੀਜ਼ ਪਕੜ ਨਹੀਂ ਸਕਦੀ। ਤੂੰ ਹਰ ਚੀਜ਼ ਦੇ ਕੋਲੋਂ ਲੰਘ ਜਾਏਗਾ, ਇੰਜ ਲੰਘ ਜਾਏਗਾ ਜਿਵੇਂ ਦਰਿਆ ਲੰਘ ਜਾਂਦਾ ਹੈ। ਇਹ ਜਨਕ ਨੇ ਉਸ ਨੂੰ ਕਥਾ ਸੁਣਾਈ, ਦਰਿਆ ਲੰਘ ਜਾਂਦਾ ਹੈ। ਤੋ ਦਰਿਆ ਸ਼ਮਸ਼ਾਨ ਘਾਟ ਦੇ ਕੋਲੋਂ ਲੰਘ ਜਾਂਦਾ ਹੈ, ਇੱਕ ਬਗੀਚੇ ਦੇ ਕੋਲੋਂ ਲੰਘ ਜਾਂਦਾ ਹੈ, ਉਜਾੜ ਦੇ ਕੋਲੋਂ ਲੰਘ ਜਾਂਦਾ ਹੈ, ਬਾਜ਼ਾਰਾਂ ਦੀ ਰੌਣਕ ਦੇ ਕੋਲੋਂ ਲੰਘ ਜਾਂਦਾ ਹੈ, ਸ਼ਹਿਰਾਂ ਤੇ ਕਸਬਿਆਂ ਦੇ ਕੋਲੋਂ ਵੀ ਲੰਘ ਜਾਂਦਾ ਹੈ, ਕਿਧਰੇ ਰੁਕਦਾ ਨਹੀਂ। ਜੇ ਮਰਗਟ ਘਾਟ ਦੇ ਕੋਲੋਂ ਲੰਘਦਾ ਹੈ ਤੇ ਰੋਂਦਾ ਨਹੀਂ। ਜੇ ਫੁੱਲਾਂ ਦੇ ਬਗੀਚਿਆਂ ਦੇ ਕੋਲੋਂ ਲੰਘਦਾ ਹੈ ਦਰਿਆ, ਉੱਥੇ ਹੱਸਦਾ ਨਹੀਂ, ਮੁਸਕਰਾਉਂਦਾ ਨਹੀਂ, ਉਹਦੀ ਆਪਣੀ ਰਵਾਨੀ ਹੈ। ਜੇ ਸ਼ਹਿਰਾਂ ਦੇ ਕੋਲੋਂ ਲੰਘਦਾ ਹੈ ਤਾਂ ਸ਼ੋਰ ਨਹੀਂ ਕਰਦਾ। ਜੇ ਸੁਨਸਾਨ ਰਸਤਿਆਂ ਚੋਂ ਲੰਘਦਾ ਹੈ ਤਾਂ ਉਹਦੀ ਸੁਨਸਾਨੀ ਦੇ ਵਿੱਚ ਕੋਈ ਉਦਾਸੀ ਨਹੀਂ ਪੈਦਾ ਹੁੰਦੀ, ਉਪਰਾਮਤਾ ਨਹੀਂ ਪੈਦਾ ਹੁੰਦੀ, ਉਹਦਾ ਵਹਿਣ ਜਾਰੀ ਹੈ। ਚੈਨ ਉਦੋਂ ਹੀ ਮਿਲਦਾ ਹੈ ਜਦ ਸਾਗਰ ਦੇ ਚ ਲੀਨ ਹੁੰਦਾ। ਜਨਕ ਨੇ ਕਥਾ ਸੁਣਾਈ, ਹੁਣ ਤੇਰੀ ਜੀਵਨ ਦੀ ਧਾਰਾ ਚਾਹਣ ਰਸਤੇ 'ਚ ਬਾਜ਼ਾਰ ਆਵਣ, ਰੌਣਕਾਂ ਆਵਣ, ਮਰਘਟ ਘਾਟ ਆਵਣ, ਕਿਸੇ ਦੀ ਮੌਤ ਹੋ ਜਾਏ, ਕਿਸੇ ਦਾ ਜਨਮ ਹੋ ਜਾਏ, ਖੁਸ਼ੀ ਹੋ ਜਾਏ, ਗਮ ਹੋ ਜਾਏ, ਤੇਰੀ ਜੀਵਨ ਦੀ ਧਾਰਾ ਹੁਣ ਚੱਲਦੀ ਰਹੇਗੀ। ਤੂੰ ਦਰਿਆ ਦੀ ਤਰ੍ਹਾਂ ਹੋਗੇ, ਹੁਣ ਪਾਵਨ ਨਦੀ ਦੀ ਤਰ੍ਹਾਂ ਹੋਗੇ। ਹੁਣ ਤੇਰੀ ਸੁਰਤ ਨੂੰ ਕੋਈ ਰੋਕ ਨਹੀਂ ਸਕਦਾ। ਹੁਣ ਇਹ ਸ਼ਵ ਸਾਗਰ ਦੇ ਵਿੱਚ ਪਹੁੰਚੇਗੀ। ਤਾਂ ਮੈਂ ਇਤਨੀ ਅਰਜ਼ ਕਰਾਂ, ਇਹ ਸੁਰਤ ਅਗਾਂਹ ਚੱਲ ਸਕੇ ਤੇ ਨਾਮ ਵਿੱਚ ਲੀਨ ਹੋ ਸਕੇ ਤੇ ਰਸ ਮਾਣ ਸਕੇ, ਢੰਗ ਦੋ ਨੇ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾ। ਇੱਕ ਇਹ, ਦੂਜਾ ਢੰਗ ਹੈ ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ। ਧੁਨ ਦੇ ਵਿੱਚ ਧਿਆਨ ਜੋੜਨਾ, ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪਣੀ, ਇਹਦੇ ਚ ਧਿਆਨ ਜੋੜਨਾ। ਸਿਰਫ ਇੱਕ ਪੰਜ ਮਿੰਟ ਦਾ ਵਕਤ ਕੱਢਿਆ ਕਰੋ ਸਵੇਰੇ। ਇਹ ਠੀਕ ਹੈ, ਪੰਜ ਮਿੰਟ ਦੇ ਵਿੱਚ ਸਾਢੇ ਚਾਰ ਮਿੰਟ ਵੀ ਨਹੀਂ ਜੁੜ ਸਕੋਗੇ, ਇੱਕ ਸੈਕਿੰਡ ਵੀ ਨਹੀਂ ਜੁੜ ਸਕੋਗੇ। ਇਹ ਵੀ ਦੇਖ ਲੈਣਾ, ਸਵੇਰੇ ਤੁਸੀਂ ਪੜ੍ਹਨਾ, ਧਿਆਨ ਇੱਕ ਪਾਸੇ ਹੋਵੇਗਾ, ਧੁਨ ਇੱਕ ਪਾਸੇ ਹੋਵੇਗੀ। ਵਾਹਿਗੁਰੂ ਵਾਹਿਗੁਰੂ ਆਖਣਾ ਜ਼ਬਾਨ ਤੇ ਹੋਵੇਗਾ, ਧਿਆਨ ਕਿਸੇ ਹੋਰ ਪਾਸੇ ਹੋਵੇਗਾ। ਪਰ ਜੇ ਕਰਦੇ ਰਹੇ ਤਾਂ ਅਭਿਆਸ ਪੱਕ ਜਾਏਗਾ, ਅਰਦਾਸ ਕਰਦੇ ਰਹੇ ਤਾਂ ਗੁਰੂ ਦੀ ਮਿਹਰ ਹੋ ਜਾਏਗੀ ਤੇ ਗੱਲ ਬਣ ਜਾਏਗੀ। ਜੇ ਗੱਲ ਨਾ ਬਣੇ ਤਾਂ ਸਮਝ ਲੈਣੀਆਂ ਤੁਹਾਡੀਆਂ ਜਿਹੜੀਆਂ ਇੱਛਾਵਾਂ ਨੇ ਉਹ ਗੱਲ ਨਹੀਂ ਬਣਨ ਦਿੰਦੀਆਂ, ਗੁਰੂ ਤੇ ਗੱਲ ਬਣਾਉਂਦਾ ਹੈ। ਇੰਜ ਨਾ ਸਮਝਣਾ ਗੁਰੂ ਦੀ ਬਖਸ਼ਿਸ਼ ਕਿਸੇ ਵਕਤ ਆਉਂਦੀ ਹੈ। ਇਹ ਨਾ ਸੋਚੋ ਸੂਰਜ ਦੇ ਵਿੱਚ ਕਿਸੇ ਵਕਤ ਅੰਧੇਰਾ ਹੁੰਦਾ ਹੈ ਤੇ ਕਿਸੇ ਵਕਤ ਰੋਸ਼ਨੀ ਹੁੰਦੀ ਹੈ। ਇੱਥੇ ਰਾਤ ਹੋ ਗਈ ਹੈ ਤੇ ਇਹਦਾ ਇਹ ਮਤਲਬ ਨਹੀਂ ਸੂਰਜ ਦੇ ਵਿੱਚ ਅੰਧੇਰਾ ਆ ਗਿਆ। ਸੂਰਜ ਤੇ ਰੋਸ਼ਨ ਹੈ, ਹੁਣ ਵੀ ਕਿਸੇ ਨੂੰ ਰੋਸ਼ਨੀ ਦੇ ਰਿਹਾ, ਅੱਠੇ ਪਹਿਰ ਉਹ ਰੋਸ਼ਨ ਹੈ। ਹਾਂ, ਜਿਹੜਾ ਜ਼ਮੀਨ ਦਾ ਖਿੱਤਾ ਸੂਰਜ ਤੋਂ ਇੱਕ ਪਾਸੇ ਹੋ ਜਾਂਦਾ, ਉੱਥੇ ਅੰਧਕਾਰ ਆ ਜਾਂਦਾ ਹੈ। ਗੱਲ ਸਾਰੀ ਜਿਹੜੀ ਉੱਥੇ ਪਰਮਾਤਮਾ ਹਰ ਵਕਤ ਬਖਸ਼ਿਸ਼ ਕਰਦਾ ਹੈ, ਪਰ ਜਿਹੜਾ ਉਸ ਦੀ ਬਖਸ਼ਿਸ਼ ਤੋਂ ਮੂੰਹ ਮੋੜ ਲੈਂਦਾ ਹੈ, ਬਸ ਉੱਥੇ ਅੰਧੇਰਾ ਹੋ ਜਾਂਦਾ ਹੈ। ਐਸਾ ਨਹੀਂ ਉਹ ਕਰੋਪੀ ਕਰਦਾ, ਰੱਬ ਕਰੋਪੀ ਕਰਦਾ ਨਹੀਂ, ਕਰੋਪੀ ਕਰਨਾ ਜਾਣਦਾ ਹੀ ਨਹੀਂ, ਉਹ ਕਠੋਰ ਹੈ ਹੀ ਨਹੀਂ। ਗੁਰੂ ਕਦੀ ਕਰੋਪੀ ਨਹੀਂ ਕਰਦਾ, ਗੁਰੂ ਕਦੀ ਸਰਾਪ ਨਹੀਂ ਦਿੰਦਾ, ਬਖਸ਼ਿਸ਼ ਕਰਦਾ, ਦਇਆ ਕਰਦਾ। ਪਰ ਫਰਕ ਇਤਨਾ ਹੈ, ਹੁਣ ਜਿਹੜੀ ਜ਼ਮੀਨ ਦਾ ਖਿੱਤਾ ਸੂਰਜ ਦੀ ਤਰਫ ਪਿੱਠ ਕਰ ਬੈਠਾ ਉੱਥੇ ਅੰਧੇਰਾ ਹੋ ਜਾਂਦਾ ਹੈ, ਤੇ ਜਿਹੜਾ ਮਨਮੁਖ ਹੋਵੇ, ਮਨ ਦੇ ਅਧੀਨ ਚੱਲਣ ਵਾਲਾ ਹੋਵੇ, ਗੁਰੂ ਦੀ ਮਿਹਰ ਤੋਂ ਵਾਂਝਿਆ ਰਹਿ ਜਾਂਦਾ ਹੈ, ਗੁਰੂ ਦੀ ਬਖਸ਼ਿਸ਼ ਤੋਂ ਵਾਂਝਾ ਰਹਿ ਜਾਂਦਾ ਹੈ, ਗੁਰੂ ਦੀ ਰਹਿਮਤ ਤੋਂ ਵਾਂਝਾ ਰਹਿ ਜਾਂਦਾ ਹੈ। ਔਰ ਗੁਰੂ ਦੀ ਰਹਿਮਤ ਤੋਂ ਖਾਸ ਕਰਕੇ ਉਹ ਜ਼ਰੂਰ ਵਾਂਝਾ ਰਹਿ ਜਾਂਦਾ ਹੈ ਜੋ ਗੁਰੂ ਦੀ ਇੱਛਾ ਵਿੱਚ ਆਪਣੀ ਇੱਛਾ ਜੋੜਦਾ, ਗੁਰੂ ਦੀ ਮਰਜ਼ੀ ਵਿੱਚ ਆਪਣੀ ਮਰਜ਼ੀ ਜੋੜਦਾ। ਗੁਰੂ ਕਹਿੰਦਾ ਇੰਜ ਕਰ ਤੇ ਇਹ ਆਖੇ ਨਹੀਂ, ਇੰਜ ਨਹੀਂ ਹੋ ਸਕਦਾ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰੂ ਦੀ ਇੱਛਾ ਵਿੱਚ ਆਪਣੀ ਇੱਛਾ ਜੋੜ ਦੇ, ਗੁਰੂ ਦੀ ਭਾਵਨਾ ਵਿੱਚ ਆਪਣੀ ਭਾਵਨਾ ਜੋੜ, ਗੁਰੂ ਦੇ ਹੁਕਮ ਦੇ ਵਿੱਚ ਤੂੰ ਰਾਜ਼ੀ ਰਹਿ। ਤੇ ਬਾਬਾ ਫਰੀਦ ਕਹਿੰਦੇ ਨੇ ਅੱਜ ਹੀ ਗੱਲ ਬਣ ਜਾਏਗੀ, ਗੱਲ ਕੱਲ ਦੀ ਤੇ ਗੱਲ ਹੀ ਛੱਡ, ਪਰਸੋਂ ਦੀ ਗੱਲ ਹੀ ਛੱਡ। ਆਜ ਮਿਲਾਵਾ ਸ਼ੇਖ ਫਰੀਦ ਟਾਕਮ ਕੂੰਜਣੀਆਂ ਮਨੋ ਮਚਿੰਦੜੀਆਂ। ਪਿਛਲੇ ਜਨਮ ਵਿੱਚ ਗੱਲ ਬਣੇਗੀ, ਅਗਲੇ ਜਨਮ ਦੇ ਵਿੱਚ ਗੱਲ ਬਣੇਗੀ, ਪੰਜ ਦਸ ਸਾਲ ਦੇ ਵਿੱਚ ਗੱਲ ਬਣੇਗੀ। ਇਸ ਚਿੰਤਾ 'ਚ ਕਦੀ ਨਾ ਪੈਣਾ, ਇਹਨਾਂ ਚੱਕਰਾਂ 'ਚ ਕਦੀ ਨਾ ਪੈਣਾ, ਅੱਜ ਹੀ ਗੱਲ ਬਣੇਗੀ। ਜੇ ਆਪਣੀਆਂ ਇੱਛਾਵਾਂ ਨੂੰ ਇੱਕ ਪਾਸੇ ਰੱਖ ਦਈਏ ਤੇ ਗੁਰੂ ਦੀ ਇੱਛਾ ਵਿੱਚ ਰਾਜ਼ੀ ਹੋ ਕੇ ਜਾਪ ਆਰੰਭ ਕਰ ਦਈਏ, ਰਸ ਬਣ ਜਾਏਗਾ, ਆਨੰਦ ਬਣ ਜਾਏਗਾ। ਪਾਤਸ਼ਾਹ ਰਹਿਮਤ ਕਰ, ਅਸੀਂ ਗੁਰੂ ਦੀ ਰਜ਼ਾ ਵਿੱਚ ਰਾਜ਼ੀ ਰਹਿ ਸਕੀਏ ਤੇ ਦਮ ਦਮ ਦੇ ਨਾਲ ਉਸ ਨੂੰ ਯਾਦ ਕਰ ਸਕੀਏ ਜਾਂ ਧੁਨ ਤੇ ਧਿਆਨ ਦੀ ਸਾਧਨਾ ਕਰ ਸਕੀਏ, ਤਾਂ ਉਹ ਅਵਸਥਾ ਸਾਡੀ ਵੀ ਬਣੇ। ਜੀਵਨ ਦੇ ਚੋਂ ਸਾਰੀ ਜਿੰਨੀ ਝੂਠ ਹੈ ਉਹ ਸਾਰੀ ਲਹਿ ਜਾਏ, ਉਤਰ ਜਾਏ ਤੇ ਮਹਾਨ ਪਵਿੱਤਰ ਨੂਰ ਅੰਦਰੋਂ ਪ੍ਰਗਟ ਹੋਵੇ। ਐਸਾ ਵਸੀਲਾ ਸਤਿਗੁਰ ਸਾਡਾ ਵੀ ਬਣਾਉਣ, ਐਸਾ ਮਾਹੌਲ ਸਾਡੀ ਜ਼ਿੰਦਗੀ ਦੇ ਵਿੱਚ ਵੀ ਬਣੇ ਔਰ ਜੀਂਦਿਆਂ ਜੀ ਬਣੇ, ਤਾਂ ਕਿ ਅਸੀਂ ਕਹਿ ਸਕੀਏ ਸੰਸਾਰ ਤੇ ਆਇਆ ਹੋਇਆ ਸਾਡਾ ਸਫਲ ਹੋ ਗਿਆ। ਸਫਲ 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 ਭਈ ਯਾਤਰਾ, ਆਵਣ ਜਾਣ ਰਹੇ ਮਿਲੇ ਸਾਦਾ। ਇਤਨੇ ਬਚਨ ਪ੍ਰਵਾਨ ਕਰਨੇ। ਮੈਂ ਚੰਦ ਮਿੰਟ ਤੁਹਾਡੇ ਜ਼ਿਆਦਾ ਵੀ ਲੈ ਗਿਆ, ਸਿਰਫ ਇਸ ਵਾਸਤੇ ਕਿ ਕੱਲ ਸ਼ਾਇਦ ਤੁਸੀਂ ਅਭਿਆਸ ਕਰੋ, ਸ਼ਾਇਦ ਪੰਜ ਮਿੰਟ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੋ, ਤਾਂ ਫਿਰ ਇਹ ਕਥਾ ਕਹਾਣੀਆਂ ਸੁਣਾਈਆਂ ਜਾਂ ਠੀਕ, ਨਹੀਂ ਤੇ ਮਨੋਰੰਜਨ ਹੈ ਬਸ ਖਿਮਾ ਕਰਨੀ, ਮਨੋਰੰਜਨ ਵਕਤ ਪਾਸ ਕਰਨਾ ਹੈ, ਇਸ ਤੋਂ ਇਲਾਵਾ ਹੋਰ ਕੁਝ ਨਹੀਂ। ਜੇ ਤੁਸੀਂ ਆਰੰਭ ਕੀਤਾ ਤਾਂ ਫਿਰ ਠੀਕ ਹੈ, ਤੁਸੀਂ ਗੁਰੂ ਦੀ ਇੱਛਾ ਨਾਲ ਹੁਣ ਰਾਜ਼ੀ ਹੋਏ, ਹੁਣ ਗੁਰੂ ਦੇ ਹੁਕਮ ਨਾਲ ਰਾਜ਼ੀ ਹੋਏ, ਕਿਉਂਕਿ ਗੁਰੂ ਵੀ ਇਹੀ ਚਾਹੁੰਦਾ ਹੈ, ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ। ਇਹ ਗੁਰੂ ਦੀ ਇੱਛਾ ਹੈ ਕਿ ਗੁਰੂ ਸਤਿਗੁਰੂ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠੇ ਹਰ ਨਾਮ ਧਿਆਵੇ। ਭੁੱਲਾਂ ਚੁੱਕਾਂ ਮਾਫ, ਗੱਜ ਵੱਜ ਕੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।